ਮੈਂ ਤਾਂ ਸਾਡੇ ਸੜਕਾਂ ਦੇਖਦਾ ਵੱਡੀਆਂ, ਇਹਨਾਂ ਦੇ ਦੋਵੇਂ ਪਾਸੇ ਇਹਨਾਂ ਨੇ ਉਹ ਵੱਡੀਆਂ ਵੱਡੀਆਂ ਟਰਾਂਚਾਂ ਜਿਹੀਆਂ ਬਣਾਈਆਂ। ਮੈਨੂੰ ਲੱਗਦਾ ਕਿੰਨੇ ਕਰੋੜਾਂ, ਉਹ ਪਤਾ ਕਰੋੜਾਂ ਦਾ ਖਰਚਾ ਕੀਤਾ ਹੋਣਾ। ਦੇਖੇ ਤੁਸੀਂ ਉਹ ਦੋਵੇਂ ਪਾਸੇ ਵੱਡੀਆਂ ਵੱਡੀਆਂ ਨਾਲੀਆਂ ਨੇ, ਉੱਤੇ ਸਲੈਬਾਂ ਧਰੀਆਂ ਹੋਈਆਂ ਨੇ?
ਹੂੰ। ਹਾਂਜੀ, ਸਲੈਬਾਂ ਉੱਪਰ ਧਰ ਦਿੰਦੇ।
ਦੇਖੀਏ ਨਾ?
ਹਾਂਜੀ ਹਾਂਜੀ ਹਾਂਜੀ।
ਕਦੇ ਵਰਕਿੰਗ 'ਚ ਦੇਖੀ ਹੈ? ਕਦੇ ਦੇਖਿਓ 'ਚ ਪਾਣੀ ਜਾਂਦਾ?
ਨਹੀਂ, ਕਦੇ ਵੀ ਨਹੀਂ।
ਕਦੇ ਵੀ ਨਹੀਂ। ਹਾਂ, ਉਹ ਪਾਥੀਆਂ ਪੱਥਣ ਦੇ ਕੰਮ ਆ ਰਹੀ ਹੈ। ਉਹਦੇ ਪਾਥੀਆਂ ਬਹੁਤ ਪੱਥੀਆਂ ਹੁੰਦੀਆਂ ਨੇ।
ਹੂੰ।
ਹੁਣ ਪਿੱਛੇ ਜੇ ਪਹਿਲਾਂ ਉਹ ਇੰਨਾ ਪੈਸਾ ਲਾ ਕੇ ਬਣਾਈਆਂ, ਹੁਣ ਧੂਰੀ ਚੋਂ ਉਹ ਪੈਸਾ ਲਾ ਕੇ ਦੁਬਾਰੇ ਟੈਂਡਰ ਦੇ ਕੇ ਉਹ ਤੜਵਾਈਆਂ,
ਤੜਵਾਈਆਂ।
ਚੱਕ ਕੇ ਲੈ ਜਾਓ।
ਹੂੰ।
ਪਬਲਿਕ ਦਾ ਪੈਸਾ ਕਰ ਦਿਓ ਬਰਬਾਦ, ਜਿੰਨਾ ਮਰਜ਼ੀ ਕਰ ਲਓ, ਕਿਹੜਾ ਕੋਈ ਰੋਕਣ ਵਾਲਾ।
ਹੂੰ। ਇੱਕ ਮੈਂ ਇਹ ਵੀ ਦੇਖ ਰਿਹਾ ਸੀ ਕਿ ਟੈਂਪਰੇਚਰ ਦੇ ਨਾਲ ਈਵੀ ਨੂੰ ਕੋਈ ਫਰਕ ਪੈਂਦਾ?
ਹਾਂ
ਕਿਉਂਕਿ ਬਾਹਲੇ ਠੰਡੇ ਇਲਾਕਿਆਂ ਦੇ ਵਿੱਚ ਬੜੀਆਂ ਵੀਡੀਓਜ਼ ਆਈਆਂ ਵੀ ਉਹ ਚੱਲ ਹੀ ਨਹੀਂ ਪਾ ਰਹੀ, ਉਹਦੀ ਚਾਰਜਿੰਗ ਵੀ ਆ, ਉਹਦੇ ਸਭ ਕੁਝ ਹੈ।
ਹਾਂ, ਪੈਂਦਾ ਬਿਲਕੁਲ। ਜਿਹੜੀ ਦੇਖੋ ਮੈਂ ਗੱਲ ਇਹ ਵੀ ਜਿਹੜਾ ਇੰਜਣ ਹੈ, ਇੰਜਣ ਇੱਕ ਵੱਖਰੀ ਚੀਜ਼ ਹੈ ਅਤੇ ਇੰਜਣ ਨੂੰ ਵੀ ਕੰਪਲਸਰੀ ਹੁੰਦਾ ਵੀ ਘੱਟੋ ਘੱਟ ਜੇ ਡੀਜ਼ਲ ਇੰਜਣ ਹੈ 88 ਟੈਂਪਰੇਚਰ 'ਤੇ ਉਹ ਹੋਵੇ।
ਹੂੰ।
ਆਪਾਂ ਤਾਂ ਹੀ ਕਹਿੰਦੇ ਵੀ ਗੱਡੀ ਸਟਾਰਟ ਕਰਕੇ ਖੜ੍ਹਾ ਦੇ, ਜਦੋਂ ਵਾਰਮ ਅਪ ਹੋ ਗਈ ਫਿਰ ਚਲਾਵਾਂਗੇ।
ਫੇਰ ਚਲਾਓ।
ਉਹਦੇ ਵਿੱਚ ਵਾਰਮ ਅਪ ਹੋਣ ਵਾਲਾ ਕੁਛ ਹੈ ਨਹੀਂ ਨਾ। ਉਹਨੂੰ ਲੋ ਟੈਂਪਰੇਚਰ ਵੀ ਮਾਰੂ, ਉਹਨੂੰ ਹਾਈ ਟੈਂਪਰੇਚਰ ਵੀ ਮਾਰੂ। ਇਲੈਕਟ੍ਰੋਨਿਕ ਹੈ, ਉਹਦੀ ਟੈਂਪਰੇਚਰ ਲਿਮਿਟ ਨੇ।
ਅੱਛਾ। ਹੂੰ।
ਜੇ ਟੈਂਪਰੇਚਰ ਘੱਟ ਗਿਆ ਉਹਨੂੰ ਤਾਂ ਵੀ ਮੁਸੀਬਤ ਹੈ, ਵੱਧ ਗਿਆ ਤਾਂ ਉਦੋਂ ਵੀ ਵੱਡਾ ਪੰਗਾ।
ਹੂੰ।
ਉਹਦੀਆਂ ਲਿਮੀਟੇਸ਼ਨ ਨੇ, ਇੰਜਣ ਦੇ ਨਹੀਂ ਹੋਇਆ ਕਰਦੇ। ਆਰਮੀ ਆਪਦੇ ਟਰੱਕ, ਆਪਦੀ ਜਿਹੜੀ ਕੋਈ ਮਸ਼ੀਨਰੀ ਹੈ, ਬਿਲਕੁਲ ਬਰਫੀਲੇ ਏਰੀਆ 'ਚ ਲਈ ਫਿਰਦੇ ਹੁੰਦੇ ਨੇ। ਪਹਿਲਾਂ ਮੈਨੂੰ ਤਾਂ ਇਹ ਲੱਗਦਾ ਵੀ ਸਭ ਤੋਂ ਪਹਿਲਾਂ ਜਿੰਨੇ ਇਹ ਮੰਤਰੀਆਂ ਦੇ ਜਹਾਜ਼ ਨੇ ਨਾ, ਇਹਨਾਂ ਨੂੰ ਈਵੀ 'ਚ ਕਨਵਰਟ ਕਰੋ ਤਾਂ ਪਤਾ ਲੱਗੂ ਵੀ ਦੋ ਚਾਰ ਡਿੱਗਣਗੇ ਤਾਂ ਵੀ ਇਹ ਕੀ ਮਾਹੌਲ 'ਚ ਚੱਲਦੇ ਨੇ।
ਕੀ ਉਹ
ਹਾਲਾਂਕਿ ਇਲੈਕਟ੍ਰੀਕਲ ਆ ਚੁੱਕਿਆ, ਬੈਟਰੀ ਦੇ ਟਰਾਇਲ ਹੋ ਚੁੱਕੇ ਹੈ। ਉਹ ਪਹਿਲਾਂ ਇਹਨਾਂ ਨੂੰ ਦੇਣੇ ਚਾਹੀਦੇ ਨੇ ਵੀ ਪਹਿਲਾਂ 10 ਸਾਲ ਇਹ ਚਲਾਉਣਗੇ, ਫਿਰ ਪਬਲਿਕ ਚਲਾਉਗੇ।
ਹੂੰ।
ਜੇ ਤਾਂ ਇਹ ਬਚ ਗਏ ਫਿਰ ਤਾਂ ਠੀਕ ਹੈ। ਟੈਂਪਰੇਚਰ ਮੈਟਰ ਕਰਦਾ ਜੀ ਮਸ਼ੀਨਰੀ ਵਾਸਤੇ।
ਨਿਤਿਨ ਗਡਕਰੀ ਐਥਨੋਲ ਵਾਲੀ ਗੱਡੀ ਲਈ ਤਾਂ ਫਿਰਦੇ ਨੇ।
ਇਥੇਨੋਲ ਵਾਲੀ ਕਿਉਂ ਇਹਦੇ ਕੋਲੇ?
ਹੂੰ।
ਬਹੁਤ ਭੁਲੇਖੇ 'ਚੋਂ।
ਲੋਕਾਂ ਨੂੰ ਦਿਖਾਉਣ ਵਾਸਤੇ ਤਾਂ ਐਥਨੋਲ ਦੀ ਗੱਡੀ ਚ ਆਉਂਦੇ ਆ।
ਨਹੀਂ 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 ਨਹੀਂ, ਉਹ ਇਥੇਨੋਲ ਦੀ ਨਹੀਂ ਹੈਗੀ, ਉਹ ਹਾਈਡਰੋਜਨ ਗੱਡੀ ਹੈ।
ਹੂੰ।
ਜਿਹੜੀ ਆਉਣ ਵਾਲੇ ਜ਼ਮਾਨੇ ਦੀ ਕਾਰ ਹੈ, ਉਹ ਹੈ ਉਹਦੇ ਕੋਲੇ। ਗੂਗਲ ਕਰੋ, ਚੈਟ GPT ਤੇ ਲੱਭੋ, 2022 ਤੋਂ ਟਰਾਇਲ ਚੱਲ ਰਹੀ ਹੈ ਇੰਡੀਆ 'ਚ ਹਾਈਡਰੋਜਨ ਦੀ।
ਹੂੰ। ਹਾਈਡਰੋਜਨ ਕਾ।
ਮੁੜ ਕੇ ਇੰਜਣ ਹੀ ਆਉਣਗੇ,
ਅੱਛਾ, ਦੁਬਾਰਾ ਇੰਜਨ ਹੀ ਆਣੇ ਨੇ।
ਆਉਣੀ ਇੰਜਣ ਹੈ ਯਾਰ, ਅਲਟੀਮੇਟਲੀ ਤਾਂ ਇੰਜਣ ਹੀ ਹੈ ਜਿਹੜਾ ਅਨਲਿਮਟਿਡ ਪਾਵਰ ਦੇ ਸਕਦਾ ਹੈ ਲੰਬਾ ਸਮਾਂ। ਇਹਦਾ ਇੱਕ ਸਲੋਟ ਹੈ ਵਿਚਾਲੇ।
ਹੂੰ
ਹੁਣ ਇੰਜਨ ਲਾਈਨ ਫਿਊਲ ਤੇ ਸੈਚੂਰੇਟ ਹੋ ਗਈ, ਨਹੀਂ ਵਹੀਕਲ ਵਿਕ ਰਿਹਾ।
ਹੂੰ
ਇਹਨਾਂ ਕਿ ਵੀ ਪੁਰਾਣੇ ਤੋੜੋ, ਪੁਰਾਣੇ ਜ਼ਬਤ ਕਰ ਲਓ, ਈਵੀ ਦੇ ਛੁੰਛਣੇ ਬਾਹਰ ਕੱਢ ਲਏ। 10 ਸਾਲ ਬਾਅਦ ਇਹਨਾਂ ਨੂੰ ਕਹਿਣਗੇ ਵੀ ਇਹਨਾਂ ਦੀ ਤਾਂ ਭਾਈ ਪੋਲਿਊਸ਼ਨ ਬਹੁਤ ਜ਼ਿਆਦਾ, ਬੈਟਰੀ ਸਕ੍ਰੈਪ ਤੇ ਲਿਆਓ ਹਾਈਡਰੋਜਨ ਗੱਡੀ, ਫਿਰ ਇਹਨੂੰ ਸਕ੍ਰੈਪ ਕਰ ਦੇਣਗੇ। ਵੈਸੇ ਤਾਂ ਇਹਨਾਂ ਨੇ ਆਪ ਹੀ ਸਕ੍ਰੈਪ ਹੋ ਜਾਣਾ, ਕਹਿਣ ਦੀ ਲੋੜ ਨਹੀਂ ਪੈਂਦੀ, ਇਹਦੀ ਲਾਈਫ ਹੀ ਨਹੀਂ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਇਹ ਜਾਣ ਕੇ ਸਭ ਕੁਝ ਕੀਤਾ ਗਿਆ ਵੀ ਈਵੀ ਤੇ ਲਿਆ ਕੇ ਫੇਰ ਹੁਣ ਦੁਬਾਰਾ ਇੰਜਨ
ਕੀਤਾ ਗਿਆ ਬਿਲਕੁਲ। ਈਵੀ ਦਾ ਆਪਦਾ ਹੀ ਸਲੋਟ 10 ਸਾਲ ਦਾ ਹੈ, 10-15 ਸਾਲ ਤੋਂ ਵੱਧ ਨਾ।
10-15 ਸਾਲ ਤੋਂ ਬਾਅਦ ਨਹੀਂ ਕਰ ਸਕਦੇ।
ਉਦੋਂ ਪਹਿਲਾਂ ਪਹਿਲਾਂ ਹਾਈਡਰੋਜਨ ਗੱਡੀਆਂ ਬਹੁਤ ਤੇਜ਼ੀ ਨਾਲ, ਹਾਈਡਰੋਜਨ ਤੇ ਕਾਰ ਆਪਣੇ ਟ੍ਰੇਨ ਤੱਕ ਚੱਲ ਚੁੱਕੀ ਹੈ।
ਹਾਈਡਰੋਜਨ ਦੀ ਟ੍ਰੇਨ।
ਪੜ੍ਹੋ, ਗੂਗਲ ਕਰੋ, ਹਾਈਡਰੋਜਨ ਤੇ ਗੱਡੀ ਚੱਲਦੀ ਹੈ, ਟ੍ਰੇਨਾਂ ਚੱਲ ਪਈਆਂ, ਕਾਰਾਂ ਚੱਲ ਪਈਆਂ, ਔਰ ਉਹ ਜ਼ੀਰੋ ਪੋਲਿਊਸ਼ਨ ਨੇ, ਜ਼ੀਰੋ।
ਹੂੰ। ਹਾਈਡਰੋਜਨ ਨੁਕਸਾਨਦਾਇਕ ਨਹੀਂ ਹੋ ਸਕਦੀ ਗੈਸ?
ਨਾ, ਉਹਦੇ ਤਾਂ ਬਸ ਪਾਣੀ ਦੇ ਵੇਪਰ ਛੱਡਣੇ ਨੇ ਜਿੱਥੇ ਸਲੈਂਸਰ ਹੈ।
ਅੱਛਾ।
ਗਡਕਰੀ ਕੋਲੇ ਉਹੀ ਹੈ, ਇਥੇਨੋਲ ਨਹੀਂ ਹੈ, ਗਡਕਰੀ ਕੋਲੇ ਉਹੀ ਗੱਡੀ ਹੈ।
ਹੂੰ। ਫਿਰ ਐਥਨੋਲ ਨੂੰ ਕਿੰਨਾ ਪ੍ਰਮੋਟ ਕਿਉਂ ਕਰਦੇ ਨੇ?
ਐਥੇਨੋਲ ਤਾਂ ਇਹਨਾਂ ਦਾ ਟਾਰਗੇਟ ਹੈ ਵੀ ਬਾਹਰੋਂ ਜਿਹੜਾ ਡੀਜ਼ਲ ਪੈਟਰੋਲ ਪਰਚੇਜ ਕਰ ਰਹੇ ਨੇ ਉਹਨੂੰ ਘਟਾਇਆ ਜਾਵੇ, ਕਿਉਂਕਿ ਵੱਧ ਤੋਂ ਵੱਧ ਕਰੰਸੀ ਉੱਧਰ ਹੀ ਲੱਗਦੀ ਹੈ, ਡਿਪੈਂਡੈਂਸੀ ਬਾਹਰਲੇ ਦੇਸ਼ਾਂ 'ਤੇ ਹੈ।
ਹੂੰ।
ਵੀ ਚਲੋ ਇਥੇਨੋਲ ਬਣਾ ਲਓ, ਇਥੇਨੋਲ ਉਹਨਾਂ ਫਾਈਨ ਸਬਸਟੀਟਿਊਟ ਤਾਂ ਹੈ ਨਹੀਂ, ਪਰ ਫਿਰ ਵੀ ਮਿਕਸ ਹੋ ਕੇ ਚੱਲਦਾ। ਪਹਿਲਾਂ 5% ਦੀ 10 ਹੋ ਗਿਆ, ਹੁਣ 20% ਚੱਲਦਾ।
ਹੁਣ 20%।
ਪਰ ਆਉਣ ਵਾਲਾ ਜਿਹੜਾ ਟਾਈਮ ਹੈ ਮੁੜ ਕੇ ਇੰਜਣ ਦਾ ਹੀ ਹੈ, ਪਰ ਉਹ ਹਾਈਡਰੋਜਨ ਦਾ ਹੈ।
ਸਭ ਕੁਝ ਹਾਈਡਰੋਜਨ ਨਾਲ ਚੱਲੇਗਾ, ਟ੍ਰੇਨਸ, ਬੱਸਸ।
ਉਹ ਤਾਂ ਚੱਲੇ ਚੁੱਕੀਆਂ ਨੇ,
ਟ੍ਰੇਨਸ ਤਾਂ ਤੁਸੀਂ ਦੱਸਿਆ ਹੀ ਆ ਵੀ ਹਾਂ। ਇਹ ਦਰਸ਼ਕਾਂ ਵਾਸਤੇ ਨਵੀਂ ਗੱਲ ਹੈ।
ਉਹ ਨੈਕਸਟ ਪਾਰਟ ਹੈ।
ਨੈਕਸਟ ਪਾਰਟ 'ਚ।
ਦੇਖੋ, ਅਸੀਂ ਨਹੀਂ ਦੇਖਾਂਗੇ, ਨਹੀਂ ਸਮਝਾਂਗੇ, ਜੋ ਕੁਛ ਸਾਨੂੰ ਦਿਖਾਇਆ ਜਾ ਰਿਹਾ ਹੈ ਉਹੀ ਆਖਰੀ ਸੱਚ ਮੰਨ ਕੇ ਚੱਲਾਂਗੇ ਤਾਂ ਸਾਡਾ ਡੁੱਬਣਾ ਤਾਂ ਹੈ।
ਹੂੰ ਹੂੰ।
ਆਪਦਾ ਵੀ ਦਿਮਾਗ ਕੰਮ ਕਰਨਾ ਚਾਹੀਦਾ ਵੀ ਚੀਜ਼ ਕਿੰਨੀ ਕੁ ਸਹੀ ਹੈ ਤੇ ਕਿੰਨੀ ਕੁ ਗਲਤ।
ਪਾਵਰ ਕਿਸ ਤਰੀਕੇ ਨਾਲ ਹੋਏਗੀ? ਕਿਉਂਕਿ ਆਪਾਂ ਜਿਵੇਂ ਲੋਕਾਂ ਨੇ ਸੀਐਨਜੀ ਬੜੀ ਲਵਾਈ, ਪਰ ਸੀਐਨਜੀ ਦੇ ਹਮੇਸ਼ਾ ਲੋਕੀ ਕਹਿੰਦੇ ਵੀ ਪਾਵਰ ਨਹੀਂ ਰਹਿੰਦੀ ਗੱਡੀ 'ਚ, ਗੱਡੀ ਚੜ੍ਹਦੀ ਨਹੀਂ ਹੈਗੀ, ਪੈਟਰੋਲ ਤੇ ਲਾਣੀ ਪੈਂਦੀ।
ਹਾਈਡਰੋਜਨ 'ਚ ਵਾਧੂ ਹੈ, ਫਿਰ ਗੱਲ ਤਾਂ ਉਹੀ ਹੈ ਨਾ, CNG ਦਾ ਪਰਪਸ ਸੀਗਾ, CNG ਦਾ ਪਰਪਸ ਸੀ ਵੀ ਜਿੱਥੇ ਬਹੁਤ ਜ਼ਿਆਦਾ ਧੂੰਆਂ ਹੈ ਉਹਦੇ ਧੂੰਆਂ ਘਟਾ ਲਿਆ, ਨਾਲ ਪਾਵਰ ਵੀ ਘਟ ਗਈ।
ਪਾਵਰ ਵੀ ਘੱਟ ਗਈ, ਬਿਲਕੁਲ ਸਹੀ ਗੱਲ।
ਸਾਰੀਆਂ ਚੀਜ਼ਾਂ ਨਹੀਂ ਨਾ ਪੂਰੀਆਂ ਰਹਿੰਦੀਆਂ।
ਹੂੰ
ਹਾਂ, ਮੂਹਰੇ ਹਾਈਡਰੋਜਨ ਆਊ, ਉਹਦੇ ਕੋਲ ਬਥੇਰੇ ਆਊ।
ਹੂੰ
ਹਾਈਡਰੋਜਨ ਹੈ ਜਾਂ ਇਲੈਕਟ੍ਰਿਕ ਹੈ।
ਹੂੰ
ਇਲੈਕਟ੍ਰਿਕ ਵੀ ਜਿਹੜੀ ਵਾਇਰਡ ਕਨੈਕਟਰ ਹੈ ਡਾਇਰੈਕਟ, ਜਿਵੇਂ ਟ੍ਰੇਨ ਹੈ,
ਟ੍ਰੇਨ। ਹੂੰ
ਟ੍ਰੇਨ ਹੈ ਜਾਂ ਮੂਹਰੇ ਰੋਡ ਵੀ ਵੱਡੀਆਂ ਬਣਨਗੀਆਂ, ਉਹੀ ਫਾਰਮੂਲੇ ਨਾਲ ਹੋ ਸਕਦਾ ਵੀ ਇਹਨੂੰ ਕਨੈਕਟੀਵਿਟੀ ਦਿੱਤੀ ਜਾਏ।
ਹੂੰ ਹੂੰ
ਪਰ ਸਹੀ ਸਬਸਟੀਟਿਊਟ ਇਕੱਲਾ ਹਾਈਡਰੋਜਨ ਹੀ ਰਹਿ ਜਾਣਾ ਪੈਟਰੋਲ ਡੀਜ਼ਲ ਤੋਂ ਬਾਅਦ,
ਹੂੰ।
ਹੋਰ ਕੁਛ ਨਹੀਂ।
ਇੱਕ ਤੁਸੀਂ ਪੋਲਿਊਸ਼ਨ ਦੀ ਗੱਲ ਕੀਤੀ ਵੀ ਜਦੋਂ ਆਪਾਂ ਬੈਟਰੀ ਜਿਹੜੀ ਆ ਰੀਸਾਈਕਲ ਹੁੰਦੀ ਆ ਤਾਂ ਬਹੁਤ ਜ਼ਿਆਦਾ ਪੋਲਿਊਸ਼ਨ ਕਰਦੀ ਆ। ਇੱਕ ਪੈਟਰੋਲ ਡੀਜ਼ਲ ਵਾਲੀ ਗੱਡੀ ਲਾ ਲਈਏ ਤੇ ਇੱਕ ਈਵੀ ਵਾਲੀ ਗੱਡੀ ਲਾ ਲਈਏ, ਵੱਧ ਪੋਲਿਊਸ਼ਨ ਕਿਹਦੇ 'ਚ?
ਵੱਧ ਤਾਂ EV ਵਾਲੀ ਕਰੂ, ਪਹਿਲਾਂ ਉਹਦੇ ਬਣਾਉਣ ਵੇਲੇ, ਪਿੱਛੋਂ ਉਹਦੇ ਡਿਸਪੋਜ਼ਲ ਵੇਲੇ।
ਵੱਧ ਪੋਲਿਊਸ਼ਨ, ਜਿਹਨੂੰ ਗ੍ਰੀਨ ਕਾਰਸ ਕਿਹਾ ਜਾਂਦਾ, ਅਸਲ 'ਚ ਜ਼ਿਆਦਾ ਪੋਲਿਊਸ਼ਨ ਕਰਦੀਆਂ ਨੇ।
ਨਹੀਂ, ਉਹ ਗ੍ਰੀਨ ਹੈ ਜਿੰਨੀ ਦੇਰ ਉਹ ਚੱਲਦੀ ਹੈ। ਦੇਖੋ, ਇੱਕ ਚੀਜ਼ ਨੇ ਬਣਾਉਣ ਵੇਲੇ ਘੱਟ ਪੋਲਿਊਸ਼ਨ ਲਿਆ,
ਹੂੰ
ਖਤਮ ਕਰਨ ਵੇਲੇ ਘੱਟ ਪੋਲਿਊਸ਼ਨ ਲਿਆ, ਕੁਛ ਰੂਟੀਨ 'ਚ ਪੋਲਿਊਸ਼ਨ ਲਿਆ।
ਹੂੰ
ਮੰਨ ਲਓ ਇੱਕ ਚੀਜ਼ ਨੇ 100 ਦਾ 100 ਮਤਲਬ ਪਰਸੈਂਟ ਪੋਲਿਊਸ਼ਨ ਕਰਤਾ, ਹੁਣ ਦੂਜੀ ਨੇ ਬਣਨ ਵੇਲੇ 50% ਪੋਲਿਊਸ਼ਨ ਕਰਤਾ, ਵਿਚਕਾਰ ਕੀਤੇ ਨਹੀਂ ਤੇ 50 ਹੀ ਉਹਨੇ ਖਤਮ ਹੋਣ ਵੇਲੇ ਕਰਤਾ, ਹਿਸਾਬ ਕਿਤਾਬ ਬਰਾਬਰ।
ਹੂੰ ਹੂੰ ਹੂੰ।
ਇਹ ਚੀਜ਼ਾਂ ਸਪੈਸੀਫਾਈ ਏਰੀਆ ਵਾਸਤੇ ਜੱਚਦੀਆਂ ਨੇ, ਨਾ ਕਿ ਕੰਟੀਨਿਊਟੀ ਵਾਸਤੇ।
ਈਵੀ ਦੀ ਗੱਲ ਕਰਦੇ ਕਰਦੇ ਨਾ ਮੇਰੇ ਦਿਮਾਗ 'ਚ ਵੈਸੇ ਇੱਕ ਦਿਮਾਗ ਦੇ ਵਿੱਚ ਈ ਰਿਕਸ਼ਾ ਆਉਣ ਲੱਗ ਗਿਆ। ਜ਼ਰੂਰ ਥੋੜ੍ਹੀ ਜਿਹੀ ਟੌਪਿਕ ਤੋਂ ਹਟ ਕੇ ਆ, ਪਰ ਈ ਰਿਕਸ਼ਾ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਹੋ ਗਏ ਨੇ ਤੇ ਲੋਕੀ ਇਹਦੇ 'ਚ ਸਫ਼ਰ ਕਰ ਰਹੇ ਆ, ਕੀ ਇਹ ਸੇਫ ਹੈਗੇ ਆ? ਕੀ ਇਹਨਾਂ ਦਾ ਇੰਜਨ ਇੰਨਾ ਸਟਰੋਂਗ ਹੈਗਾ ਕਿ ਇੰਨੇ ਲੋਕਾਂ ਨੂੰ ਇਹ ਖਿੱਚ ਸਕਦੇ ਆ, ਜਾਂ ਲੋਕਾਂ ਨੇ ਇੰਨਾ ਇੰਨਾ ਭਾਰ ਪਾ ਲਿਆ ਹੁੰਦਾ ਉੱਪਰ?
ਵੱਧ ਤੋਂ ਵੱਧ ਕੀ ਹੈ, ਨਹੀਂ ਤੁਰੂਗਾ, ਹੋਰ ਕੀ ਕਰ ਲੂ, ਜਾਂ ਪਲਟੀ ਹੋ ਜਾਊਗਾ।
ਜਾਂ ਪਲਟੀ ਹੋ ਜਾਏ।
ਵੈਸੇ ਦੇਖੋ, ਮਾਫੀ ਚਾਹੁੰਦਾ ਕਿਉਂਕਿ ਜਿਹੜਾ ਮੇਰਾ ਸਬਜੈਕਟ ਹੈ, ਮੈਂ ਪਹਿਲਾਂ ਵੀ ਕਿਹਾ ਸੀ ਵੀ ਮੇਰਾ ਸਬਜੈਕਟ ਇਲੈਕਟ੍ਰੀਕਲ ਦਾ ਹੈ।
ਹੂੰ ਹੂੰ ਹੂੰ
ਐਂ ਤਾਂ ਕਿੰਤੂ ਪਰੰਤੂ ਤਾਂ ਆਪਾਂ ਜਿਹੜੇ ਮਰਜ਼ੀ ਸਬਜੈਕਟ 'ਤੇ ਕਰੀ ਜਾਈਏ, ਪਰ ਮੈਂ ਪਸੰਦ ਕਰਦਾ ਵੀ ਜਿਹੜੇ ਵਿਸ਼ੇ ਦੀ ਆਪਦੀ ਮੁਹਾਰਤ ਹੈ ਮੈਂ ਉਹਦੇ ਉੱਤੇ ਜ਼ਿਆਦਾ ਡਿਸਕਸ ਕਰਾਂ।
ਹੂੰ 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 ਹੂੰ। ਚਲੋ ਮੈਨੂੰ ਇਹ ਸੀਗਾ ਵੀ ਇਹ ਵੀ ਇਲੈਕਟ੍ਰੋਨਿਕ ਨਾਲ ਚੱਲਦੇ ਆ ਤਾਂ ਗੱਲ।
ਹਾਂ, ਨਹੀਂ, ਇਲੈਕਟ੍ਰਿਕ ਉਹ ਤਾਂ ਮੈਂ ਇੱਕੋ ਹੀ ਗੱਲ ਹੈ, ਇੰਜਣ ਹੈ, ਜੇ ਇੰਜਣ ਹੋਇਆ ਵੱਧ ਲੋਡ ਪਾਤਾ, ਧੂੰਆਂ ਵੱਧ ਮਾਰੂ, ਪੋਲਿਊਸ਼ਨ ਵੱਧ ਕਰੂ, ਛੇਤੀ ਖਤਮ ਹੋ ਜਾਊ,
ਹੂੰ ਹੂੰ ਹੂੰ
ਠੀਕ ਹੈ ਨਾ। ਈ ਰਿਕਸ਼ਾ ਹੈ, ਜ਼ਿਆਦਾ ਲੋਡ ਪਾਤਾ, ਬੈਟਰੀਆਂ ਚਾਰਜਿੰਗ ਛੇਤੀ ਲਊ, ਬਾਡੀ ਉਹਦੀ ਹਲਕੀ ਕਰਨੀ ਪੈਗੀ ਕਿਉਂਕਿ ਵਜਨ ਨਹੀਂ ਖਿਚਾਇਆ ਜਾ ਸਕਦਾ ਉਹ ਤੋਂ, ਹਲਕੀ ਕਰਤੀ ਕਿਸੇ ਦਾ ਚੂਕਣਾ ਤੋੜ ਦੂ।
ਹੂੰ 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 ਹੂੰ।
ਆਟੋ ਦੇ ਮੁਕਾਬਲੇ ਇਹਦੇ ਵਿੱਚ ਹੈ ਵੀ ਕੀ ਵਿਚਾਰੇ 'ਚ, ਹਵਾ ਹਵਾਈ ਦੇ ਕਾਗਜ਼ ਦੇ ਬਣੇ ਹੋਏ ਨੇ।
ਬੀਬੀਆਂ ਵੀ ਲੱਦ ਲੱਦ ਕੇ ਜਾਂਦੀਆਂ ਨੇ।
ਹਾਂ,
ਹੂੰ।
ਬਾਕੀ ਕੋਈ ਫਰਕ ਨਹੀਂ ਪੈਂਦਾ ਕੰਟਰੀ ਤੇ, ਵਾਧੂ ਆ ਇੱਥੇ।
<laughs> ਚਲੋ, ਮੈਨੂੰ ਲੱਗਦਾ ਵੀ ਜ਼ਰੂਰ ਆਪਾਂ ਅਗਲੀ ਟਾਕ ਜਿਹੜੀ ਹੈ ਹਾਈਡਰੋਜਨ ਤੇ ਕਰਾਂਗੇ, ਤੇ ਮੈਂ ਥੋੜ੍ਹਾ ਜਿਹਾ ਟੌਪਿਕ ਵੀ ਹੁਣ ਬਦਲਣਾ ਚਾਹੁੰਦਾ।
ਹਾਂਜੀ ਜੀ,
ਸੋਲਰ ਸਿਸਟਮ ਤੇ ਆਉਂਦੇ ਆ। ਲੋਕੀ ਘਰਾਂ ਦੇ ਉੱਤੇ ਸੋਲਰ ਸਿਸਟਮ ਬੜੇ ਲਵਾਉਂਦੇ ਨੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਹਾਂ ਵੀ ਕਿਤੇ ਨਾ ਕਿਤੇ ਬਿਜਲੀ ਦਾ ਫਾਇਦਾ ਹੋ ਰਿਹਾ। ਕੀ ਸੋਲਰ ਸਿਸਟਮ ਅਸਲ ਦੇ ਵਿੱਚ ਜਿਹੜੇ ਆ ਉਹ ਕਾਰਗਰ ਨੇ?
ਸੋਲਰ ਸਿਸਟਮ ਕਾਰਗਰ ਹੈਗੇ ਨੇ, ਪਰੰਤੂ ਵਾਇਬਲ ਨਹੀਂ ਹੈਗੇ। ਇਹ ਲਫ਼ਜ਼ ਤੁਹਾਡੇ ਵਾਸਤੇ ਹੋ ਸਕਦਾ ਵੱਖਰਾ ਹੋਵੇ।
ਹੂੰ
ਇਹ ਸਾਡਾ ਜਿਹੜੇ ਅਸੀਂ ਵਪਾਰ ਦੇ ਵਿੱਚ ਲੋਕ ਆ, ਇਹ ਸ਼ਬਦ ਉੱਥੇ ਵਰਤਿਆ ਜਾਂਦਾ ਹੈ, ਵਾਇਬਲ, ਵਾਇਬਿਲਿਟੀ।
ਹੂੰ ਵਾਈਬਲ।
ਵਾਇਬਿਲਿਟੀ ਹੁੰਦੀ ਹੈ ਵੀ ਲਾਗਤ ਦੇ ਮੁਕਾਬਲੇ ਤੁਹਾਡੀ ਵਰਕਿੰਗ ਕਿੰਨੀ ਜ਼ਿਆਦਾ ਵਧੀਆ ਹੈ। ਜੇ ਅਸੀਂ 100 ਰੁਪਈਆ ਲਾ ਕੇ 125 ਕਮਾ ਲਿਆ, 150 ਕਮਾ ਲਿਆ, ਤਾਂ ਆਪਾਂ ਕਹਿੰਦੇ ਇਹਦੀ ਵਾਇਬਿਲਿਟੀ ਬਹੁਤ ਵਧੀਆ ਹੈ, ਪੈਸੇ ਬਣਾ ਰਹੀ ਹੈ, 3-4 ਗੁਣੇ ਵੀ ਬਣਾ ਰਹੀ ਹੈ।
ਹੂੰ ਹੂੰ ਹੂੰ
ਪਰ ਜੇ 100 ਲਾ ਕੇ 90 ਰਹਿ ਗਏ, ਫਿਰ ਵਾਇਬਿਲਿਟੀ ਨਹੀਂ ਹੈ, ਫਿਰ ਸ਼ੌਂਕ ਪੂਰਾ ਹੈ।
ਹੂੰ
ਸ਼ੌਂਕ ਲਈ ਆਪਾਂ ਪਹਿਲਾਂ ਗੱਲ ਕੀਤੀ ਵੀ ਲੋਕ 80-80 ਲੱਖ ਦੀਆਂ ਕਾਰਾਂ ਵੀ ਖੜ੍ਹਾਉਂਦੇ ਨੇ ਘਰੇ, ਕਰੋੜ ਕਰੋੜ ਦੀਆਂ ਵੀ ਖੜ੍ਹਾਉਂਦੇ ਨੇ, ਅਤੇ ਮੇਰੇ ਵਰਗਾ ਓਮਨੀ ਵੈਨ ਵੀ ਲਈ ਫਿਰਦਾ ਹਲੇ ਤੱਕ।
ਬਿਲਕੁਲ। ਹੂੰ।
ਇੰਡੀਆ 'ਚ ਇੱਦੋਂ ਸਸਤੀ ਗੱਡੀ ਨਹੀਂ ਹੋਣੀ ਜਿੰਨੀ ਮੇਰੇ ਕੋਲ ਹੈ।
ਗੱਡੀ ਸਸਤੀ ਰੱਖੀ ਹੈ ਤੁਸੀਂ?
ਓਮਨੀ ਵੈਨ ਹੈ
ਓਮਨੀ ਵੈਨ, ਵੱਡੀ ਗੱਡੀ ਲਈ ਨਹੀਂ?
ਨਾ, ਲੋੜ ਨਹੀਂ ਪੈਂਦੀ ਕੋਈ, ਆਪਣਾ ਸ਼ੌਂਕ ਹੈ ਨਹੀਂ।
ਕਿਉਂ?
ਪਹੀਏ ਹੀ ਘੁੰਮਦੇ ਚਾਹੀਦੇ ਨੇ, ਚਾਰ ਹੈਗੇ ਨੇ। ਮਰਸਡੀ ਦੇ ਕਿਹੜਾ 8 ਪਹੀਏ ਹੋਣਗੇ, ਨਾਲੇ ਉਹਦੇ ਮੂਹਰੇ ਕਿਹੜਾ ਗਾਂ ਨਹੀਂ ਆਉਂਦੀ ਵੀ ਇਹਦੇ ਮੂਹਰੇ ਆਉਂਦੀ ਹੈ,
ਹੂੰ
ਕੀ ਫਰਕ ਹੈ? ਜਾਂ ਉਹਦੇ ਮੂਹਰੇ ਟੋਆ ਨਹੀਂ ਆਉਂਦਾ। ਇਹ ਤਾਂ ਉਹਦਾ ਸ਼ੌਂਕ ਹੈ।
ਹੂੰ।
ਦੇਖੋ, ਕਈਆਂ ਦਾ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ।
ਕੋਈ ਮੁੱਲ ਨਹੀਂ, ਬਿਲਕੁਲ ਸਹੀ ਹੈ।
ਇਸੇ ਤਰ੍ਹਾਂ ਸੋਲਰ ਹੈ, ਸੋਲਰ ਸ਼ੌਂਕ ਦਾ ਕੋਈ ਮੁੱਲ ਨਹੀਂ।
ਹੂੰ।
ਤੁਸੀਂ ਘਰ ਦੇ ਉੱਤੇ ਸੋਹਣਾ ਲੱਗਦਾ ਵੀ ਲਾਉਣਾ ਹੈ,
ਸੋਲਰ ਸ਼ੌਂਕ ਹੈ।
ਸ਼ੌਂਕ ਹੀ ਹੈ। ਜੇ ਅਸੀਂ ਬਿਨਾਂ ਕੈਲਕੂਲੇਸ਼ਨ ਤੋਂ ਕੋਈ ਚੀਜ਼ ਲਾਵਾਂਗੇ, ਫਿਰ ਸ਼ੌਂਕ ਹੀ ਕੰਸੀਡਰ ਕਰਾਂਗੇ।
ਹੂੰ।
ਜਾਂ ਸ਼ੌਂਕ ਹੈ ਜਾਂ ਬੇਵਕੂਫੀ ਹੈ।
ਉਹ ਕਿੱਦਾਂ? ਪੈਸੇ ਬਚਦੇ ਨਹੀਂ?
ਜੇ ਬਚਾ ਕੇ ਦੇਖੇ ਨਾ ਅਗਲਾ, ਸਰ ਵੇਚਣ ਵਾਲੇ ਦੀਆਂ ਐਨਕਾਂ ਨਾਲ ਦੇਖੋਗੇ ਫਿਰ ਤਾਂ ਫਾਇਦਾ ਹੈ, ਜੇ ਨਾਲ ਆਪਦੀ ਵੀ ਅੱਖਾਂ 'ਤੇ ਐਨਕਾਂ ਧਰ ਲਈਏ ਫਿਰ ਦੇਖੋਗੇ ਵੀ ਤੁਹਾਡਾ ਨੁਕਸਾਨ ਹੀ ਬਹੁਤ ਹੈ, ਇਹਦਾ ਕੋਈ ਫਾਇਦਾ ਨਹੀਂ ਹੈ।
ਹੂੰ।
ਟੈਕਨੋਲੋਜੀ ਮਾੜੀ ਨਹੀਂ ਹੈ, ਟੈਕਨੋਲੋਜੀ ਸਹੀ ਹੈ,
ਟੈਕਨੋਲੋਜੀ ਸਹੀ ਹੈ।
ਪਰ ਇਹ ਸਾਨੂੰ ਲੋੜ ਤੋਂ ਵੱਧ ਮਹਿੰਗੀ ਵੇਚੀ ਜਾ ਰਹੀ ਹੈ। ਮੈਂ 2 ਕੰਟਰੀ ਸਟੱਡੀ ਕੀਤੇ ਨੇ ਇੰਡੀਆ ਤੋਂ ਇਲਾਵਾ,
ਹੂੰ।
ਇੱਕ ਸਾਡੇ ਤੋਂ ਮਾੜਾ ਹੈ, ਇੱਕ ਸਾਡੇ ਤੋਂ ਤਕੜਾ ਹੈ। ਪਾਕਿਸਤਾਨ ਆਪਣੇ ਤੋਂ 3 ਗੁਣਾ ਕਰੰਸੀ ਥੱਲੇ ਹੈ,
ਥੱਲੇ।
ਅਤੇ ਸਟੱਡੀ ਕਰਦੇ ਰਹਿੰਦੇ ਹਾਂ, ਬਹੁਤ ਸਾਰੇ ਬੰਦੇ ਉੱਥੋਂ ਗੱਲ ਵੀ ਕਰਦੇ ਰਹਿੰਦੇ ਨੇ। ਹੁਣ ਉਹਦੇ ਵਿੱਚ ਨਿਕਲ ਕੇ ਕੀ ਆਇਆ ਵੀ ਜੋ ਸਿਸਟਮ